ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਅਕਸਰ ਸੁਰਖੀਆਂ ਦੇ ਵਿੱਚ ਰਿਹਾ ਸੀ ਅਸ਼ਲੀਲਤਾ ਦੇ ਕਾਰਨ। ਅਸ਼ਲੀਲਤਾ ਜਿਵੇਂ ਆਪਾਂ ਵੇਖਿਆ ਕਿ ਸਮਾਜ ਦੇ ਵਿੱਚ ਸੋਸ਼ਲ ਮੀਡੀਆ ਇੱਕ ਸਮਾਜ ਦਾ ਅੰਗ ਹੀ ਬਣ ਗਿਆ ਤੇ ਉਸ ਦੇ ਉੱਤੇ ਕਈ ਲੋਕ ਆ ਕੇ ਜਿਹੜਾ ਵਲਗਰ ਕੰਟੈਂਟ ਬਣਾਉਣ ਲੱਗ ਗਏ ਸੀ। ਉਹਨੂੰ ਰੋਕਣ ਦੀ ਅੰਮ੍ਰਿਤਪਾਲ ਸਿੰਘ ਮਹਿਰੋਂ ਬਹੁਤ ਸਮੇਂ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਸੀ। 19-20 ਚ ਜਦੋਂ ਪ੍ਰੋਡਿਊਸਰ ਦੇ ਡਾਂਗ ਫੇਰੀ ਸੀ, ਉਦੋਂ ਸੁਰਖੀਆਂ ਦੇ ਵਿੱਚ ਆਇਆ ਅੰਮ੍ਰਿਤਪਾਲ ਸਿੰਘ ਮਹਿਰੋਂ, ਪਰ ਕਈਆਂ ਲੋਕਾਂ ਨੇ ਉਹਦੀ ਜਿਹੜੀ ਕੁੱਟਮਾਰ ਸੀ ਉਹਨੂੰ ਜਾਇਜ਼ ਦੱਸਿਆ ਤੇ ਕਈ ਕਹਿੰਦੇ ਸੀ ਕਿ ਹਿੰਦੀ ਫਿਲਮਾਂ ਦੇ ਵਿੱਚ ਵੀ ਅਜਿਹਾ ਚੱਲਦਾ ਤੇ ਉਹਨਾਂ ਨੂੰ ਕਿਉਂ ਨਹੀਂ ਰੋਕਦੇ, ਪਿੰਡਾਂ ਦੇ ਮੁੰਡੇ ਕਰਕੇ ਇਹਨਾਂ ਤੇ ਕੁਟਾਪਾ ਫੇਰਤਾ। ਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਕੋ ਗੱਲ ਕਹਿੰਦਾ ਸੀ ਕਿ ਭਾਈ ਇਹਦੇ ਜਿਹੜੇ ਨਤੀਜੇ ਆ ਅੱਗੇ ਜਿਹੜੇ ਆਉਣਗੇ ਉਹ ਕਿਸੇ ਤੋਂ ਸਮਝੇ ਨਹੀਂ ਜਾਣੇ, ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣੇ, ਇਹ ਜਿਹੜੇ ਬਹੁਤ ਭੈੜੇ ਨਤੀਜੇ ਸਮਾਜ ਨੂੰ ਇਹਦੇ ਭੁਗਤਣੇ ਪੈਣਗੇ। ਜਲੰਧਰ ਵਾਲਾ ਕੇਸ ਤੁਹਾਨੂੰ ਯਾਦ ਹੋਊਗਾ, ਜਿੱਥੇ 13 ਸਾਲ ਦੀ ਇੱਕ ਨਾਬਾਲਗ ਕੁੜੀ ਦੇ ਨਾਲ 60 ਵਰ੍ਹਿਆਂ ਦੇ ਇੱਕ ਬਜ਼ੁਰਗ ਨੇ ਕੀ ਕਰਤੂਤ ਕੀਤੀ ਸੀ। ਉਹ ਸਭ ਸੋਸ਼ਲ ਮੀਡੀਆ ਦੀ ਹੀ ਵਾਲੀ ਅੱਗ ਆ, ਜਿਹਦੇ ਕਰਕੇ ਅਜਿਹੀਆਂ ਘਟਨਾਵਾਂ ਸਮਾਜ ਦੇ ਵਿੱਚ ਵਾਪਰ ਰਹੀਆਂ। ਫੇਰ ਜਿਹੜੀ ਕਮਲ ਕੌਰ ਭਾਬੀ ਸੀ, ਕਮਲ ਕੌਰ ਭਾਬੀ ਨੂੰ ਦੋ ਚਾਰ ਵਾਰ ਸਮਝਾਉਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਿਸ ਤਰੀਕੇ ਦੇ ਨਾਲ ਸੋਧਾ ਲਾ ਦਿੱਤਾ ਸੀ ਤੇ ਫੇਰ ਉਹਦੀ ਗੱਡੀ ਪਾਰਕਿੰਗ 'ਚ ਖੜੀ ਮਿਲੀ ਸੀ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜੇ ਉੱਥੋਂ ਰਵਾਨਾ ਹੋ ਗਏ ਸੀ UAE। ਹਾਲਾਂਕਿ ਉਹਨਾਂ ਦੇ ਜਿਹੜੇ ਸਾਥੀ ਸੀ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। UAE ਦੇ ਵਿੱਚ ਰਹਿ ਰਿਹਾ ਸੀ ਅੰਮ੍ਰਿਤਪਾਲ ਸਿੰਘ, ਪਰ ਪੁਲਿਸ ਪਿੱਛਾ ਕਰ ਰਹੀ ਸੀ ਕਿ ਕਿਵੇਂ ਨਾ ਕਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਬਹੁਤ ਵੱਡੇ ਅਪਰਾਧੀ ਹੈ ਜਿਹੜੇ ਵੱਡੇ ਵੱਡੇ ਅਪਰਾਧਿਕ ਜਿਹੜੇ ਕੰਮ ਕਰਕੇ ਜਿਹੜੇ ਨੱਠ ਜਾਂਦੇ ਆ, ਉਹ ਬਾਅਦ ਦੇ ਵਿੱਚ ਗ੍ਰਿਫਤਾਰ ਵੀ ਨਹੀਂ ਹੁੰਦੇ। ਆਪਣੇ ਸਾਹਮਣੇ ਹੀ ਆ ਜਿਹੜਾ ਸਿੱਧੂ ਮੂਸੇਵਾਲਾ ਇੱਕ ਬਹੁਤ ਫੇਮਸ ਕਲਾਕਾਰ ਸੀ, ਉਹਦੇ ਜਿਹੜੇ ਉਹਨੂੰ ਮਾਰਨ ਵਾਲੇ ਸੀ ਉਹ ਚਲੇ ਗਏ ਵਿਦੇਸ਼। ਉਹਨਾਂ ਨੇ ਸ਼ਰੇਆਮ ਇੰਟਰਵਿਊਆਂ ਵੀ ਦਿੱਤੀਆਂ ਜੇਲ੍ਹ ਦੇ ਵਿੱਚ ਬੈਠ ਕੇ ਤੇ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਜਿਹੜੀਆਂ ਪੱਤਰਕਾਰਾਂ ਨੂੰ ਇੰਟਰਵਿਊਆਂ ਦਿੱਤੀਆਂ ਕਿ ਅਸੀਂ ਇਹ ਕੰਮ ਕਰਾਇਆ। ਹਾਲਾਂਕਿ ਜਿਹੜੇ ਮਾਰਨ ਵਾਲੇ ਸੀ ਉਹ ਤਾਂ ਬੜੋਚਲੇ ਸੀ ਪੁਲਿਸ ਨੇ, ਪਰ ਉਹਨਾਂ ਨੇ ਤਾਂ ਕਿਰਾਏ ਦੇ, ਉਹ ਤਾਂ ਜਿਵੇਂ ਕਹਿ ਦਈਏ ਵੀ ਕਿਰਾਏ ਤੇ ਉਹ ਕੰਮ ਕਰਦੇ ਸੀ। ਪਰ ਜਿਹੜੀ ਗੱਲ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਆ ਜਿਹੜਾ, ਉਹਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਪੂਰੀ ਤਰਲੋ ਮੱਛੀ ਹੋ ਰਹੀ ਸੀ ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ UAE ਦੇ ਵਿੱਚ ਗ੍ਰਿਫਤਾਰ ਕਰ ਲਿਆ। ਉਹਦਾ ਕਾਰਨ ਕਿ ਉਹਦਾ ਸਾਥੀ ਆਂਹਦੇ ਵੀ ਜਿੱਥੇ ਕੋਈ ਵੀ ਘਟਨਾ ਹੁੰਦੀ ਆ, ਆਪਦਾ ਹੀ ਜਿਹੜਾ ਬੰਦੇ ਨੂੰ ਮਾਰਦਾ ਹੁੰਦਾ, ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਆਪਦਿਆਂ ਨੇ ਹੀ ਮਾਰਿਆ। ਕੋਈ ਉਹਦਾ ਜਿਹੜੇ ਜਿਨ੍ਹਾਂ ਲੋਕਾਂ ਦੇ ਕੋਲ ਰਹਿੰਦਾ ਸੀ, ਉਹਨਾਂ ਲੋਕਾਂ ਦੇ ਕੋਲੋਂ ਹੀ ਕਿਸੇ ਨੇ ਮੁਖਬਰੀ ਕਰਤੀ ਕਿ ਉਹਦਾ ਵੀਜ਼ਾ ਜਿਹੜਾ ਓਵਰ ਹੋ ਗਿਆ ਤੇ ਉੱਥੇ ਰਹਿ ਰਿਹਾ। ਏਜੰਸੀਆਂ ਪਹਿਲਾਂ ਹੀ ਜਿਹੜੀਆਂ ਸ਼ਹਿ ਲਾਈ ਬੈਠੀਆਂ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਨੱਕ ਦਾ ਜਿਹੜਾ ਸਵਾਲ ਬਣਾਈ ਬੈਠੀ ਸੀ ਪੰਜਾਬ ਪੁਲਿਸ ਤੇ ਭਾਰਤੀ ਏਜੰਸੀਆਂ। ਕਿਉਂਕਿ ਜਿਹੜੀ ਕਮਲ ਕੌਰ ਸੀ, ਕਮਲ ਕੌਰ ਭਾਬੀ ਜਿਹੜੀ, ਹਾਲਾਂਕਿ ਉਹ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਸਮਿਆਂ ਦੇ ਵਿੱਚੋਂ ਰਹਿ ਰਹੀ ਸੀ, ਪਰ ਉਹਦਾ ਜਿਹੜਾ ਪਿਛੋਕੜ ਸੀ ਉਹ ਮੱਧ ਪ੍ਰਦੇਸ਼ ਦਾ ਸੀ। ਇਸ ਕਰਕੇ ਇਸ ਚੀਜ਼ ਨੂੰ ਆਮ ਹੀ ਵੇਖਿਆ ਜਾਂਦਾ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਘਟਨਾ ਵਾਪਰ ਜਾਂਦੀ ਆ, ਖਾਸ ਕਰਕੇ ਜੇ ਤਾਂ ਕਿਸੇ ਸਿੱਖ ਨਾਲ ਵਾਪਰ ਜੇ, ਉਹਨੂੰ ਤਾਂ ਅਣਗੌਲਿਆ ਕੀਤਾ ਜਾਂਦਾ, ਪਰ ਜੇਕਰ ਕਿਸੇ ਹੋਰ ਬਰਾਦਰੀ ਨਾਲ ਵਾਪਰ ਜੇ, ਫੇਰ ਆਪਦੀ ਪੂਰੀ ਟਿੱਲ ਲਾ ਦਿੰਦੀਆਂ ਭਾਰਤੀ ਏਜੰਸੀਆਂ ਉਸ ਬੰਦੇ ਨੂੰ ਗ੍ਰਿਫਤਾਰ ਕਰਨ ਦੇ ਲਈ, ਖਾਸ ਕਰਕੇ ਜੇ ਉਹ ਕਿਸੇ ਸਿੱਖ ਵੱਲੋਂ ਵਰਤਾਈ ਗਈ ਹੋਵੇ, ਭਾਵੇਂ ਉਹ ਐਕਸ਼ਨ ਦਾ ਰਿਐਕਸ਼ਨ ਹੀ ਹੋਵੇ, ਪਰ ਉਹਨੂੰ ਖਾਲਿਸਤਾਨ ਦੇ ਨਾਲ ਜੋੜਨਾ, ਹੋਰ ਕਈ ਮੁੱਦਿਆਂ ਦੇ ਨਾਲ ਜੋੜਨਾ, ਇਸ ਕਰਕੇ ਮਗਰ ਪੈ ਜਾਂਦੀਆਂ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹੁਣ ਖਬਰ ਮਿਲ ਰਹੀ ਹੈ ਕਿ UAE ਦੇ ਵਿੱਚ ਗ੍ਰਿਫਤਾਰ ਕਰ ਲਿਆ, ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਉਹਨੂੰ ਭਾਰਤ ਡਿਪੋਰਟ ਕੀਤਾ ਜਾਊਗਾ, UAE ਤੋਂ ਭਾਰਤ ਪਹੁੰਚਾਇਆ ਜਾਊਗਾ। ਇੱਥੇ ਪਹਿਲਾਂ ਹੀ ਪੰਜਾਬ ਪੁਲਿਸ ਜਿਹੜੀ ਉਹਨੂੰ ਉਹ ਲੋੜੀਂਦੀ ਆ ਉਸ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ, ਉਹਨੇ ਗ੍ਰਿਫਤਾਰ ਉਹਨਾਂ ਨੇ ਕਰ ਲੈਣਾ। ਪਰ ਜਿੱਥੇ ਚਲੋ ਆਪਾਂ ਕਤਲ ਨੂੰ ਜਾਇਜ਼ ਨਹੀਂ ਠਹਿਰਾਉਂਦੇ, ਪਰ ਜਿਸ ਤਰੀਕੇ ਦੇ ਨਾਲ ਜਿਹੜੀਆਂ ਬੱਚੀਆਂ ਇਸ ਅਸ਼ਲੀਲਤਾ ਦੇ ਕਾਰਨ ਜਿਹੜੀਆਂ ਜਿਨ੍ਹਾਂ ਦਾ ਵਿਚਾਰੀਆਂ ਦਾ ਸ਼ੋਸ਼ਣ ਹੋ ਰਿਹਾ ਸੀ, ਇਹਨਾਂ ਨੂੰ ਬਚਾਉਣ ਦੇ ਲਈ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਚਾਹੀਦਾ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਦੀ ਕੋਈ ਲਗਾਮ ਨਹੀਂ, ਖੁੱਲ੍ਹੇ ਘੁੰਮਦੇ ਆ, ਖੁੱਲ੍ਹੀਆਂ ਜਿਹੜੀਆਂ ਗੱਲਾਂ ਇੱਥੇ ਜੋ ਮਰਜ਼ੀ ਜਿਹਦੇ ਮੂੰਹ ਚ ਆਉਂਦਾ ਉਹ ਬੋਲੀ ਜਾਂਦਾ, ਜਿੰਨੀ ਮਰਜ਼ੀ ਕੋਈ ਜਿਹੋ ਜਿਹੀ ਮਰਜ਼ੀ ਭਾਸ਼ਾ ਵਰਤੀ ਜਾਵੇ, ਜੋ ਮਰਜ਼ੀ ਗੰਦਮੰਦ ਪਰੋਸੀ ਜਾਵੇ, ਤੇ ਬੱਚਿਆਂ ਦੇ ਹੱਥ 'ਚ ਵੀ ਹੈ ਕਿਉਂਕਿ ਨਸੈਸਰੀ ਬਣ ਗਈ ਫੋਨ। ਪਰ ਹੁਣ ਜਿਹੜੀ ਸਭ ਤੋਂ ਮੰਦਭਾਗੀ ਖਬਰ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉਹਦੇ ਸਾਥੀ ਦੇ ਗਦਾਰੀ ਕਰਕੇ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ।